ਚੱਕ ਚੱਕ ਸਵੇਰੇ ਹੀ ਸਵੇਰੇ ਲੂਤੀਆਂ ਲਾਈ ਜਾਂਦੀ ਆਣ ਕੇ ਤੇ ਬਾਏ। ਤੰਗ ਕੀ।
ਪਹੁੰਚ ਗਏ ਵੀਰ ਹੋਣੀ। ਇਹਦੇ ਨਾਲ ਸਨੋਵਰਪ੍ਰੀਤ ਬਾਲ ਜੀ ਘਰੇ ਪਹੁੰਚਦੇ ਹੋਏ, ਸਨੋਵਰਪ੍ਰੀਤ ਜੀ ਭੱਜ ਕੇ ਜਾਂਦੇ ਹੋਏ, ਬੈਗ ਨੂੰ ਥੱਲੇ ਛੱਡਦੇ ਹੋਏ। ਓ ਗੱਲ ਗਲਤ ਆ, ਮਾੜੀ ਗੱਲ। ਤੈਨੂੰ ਇੱਕ ਗੱਲ ਦੱਸਾਂ, ਤੈਨੂੰ ਪਤਾ ਕੁੜੀਆਂ ਕਾਹਤੋਂ ਪੜ੍ਹਨ ਲਿਖਣ 'ਚ ਹੁਸ਼ਿਆਰ ਹੁੰਦੀਆਂ?
ਹਾਂ,
ਜਿਹੜੀ ਦਿਮਾਗੀ ਮੈਮਰੀ ਬਹੁਤ ਯਾਦ ਹੁੰਦੀ, ਵੇਖ।
ਆਪਾਂ ਨੂੰ ਤਾਂ ਉਹੀ ਚੀਜ਼ ਰੱਖ ਕੇ ਭੁੱਲ ਜਾਈਦਾ।
ਬ੍ਰੇਨ ਮੈਮਰੀ ਬਹੁਤ ਤੇਜ਼, ਸ਼ਾਰਪ।
ਹਾਂ, ਸ਼ਾਰਪ। ਲਓ ਜੀ ਲਓ, ਆਪ ਦਹੀਂ ਭੱਲੇ
ਆਪ ਤੁਸੀਂ ਬਰਗਰ ਖਾਈ ਜਾਂਦੇ ਆ, ਮੈਨੂੰ ਨਹੀਂ ਬਰਗਰ।
ਕਹਿੰਦੇ ਇਹ ਨਾ
ਤੇ ਦੰਦ ਮੇਰੇ ਹੈ ਹੀ ਨਹੀਂ ਤੇ ਲਾਲ ਕਿੱਥੋਂ ਹੋਣਗੇ?
ਕੀ ਕਹਿ ਰਹੇ ਤੁਸੀਂ? ਕੋਈ ਰਿਕਵੈਸਟ ਕਰ ਰਹੇ ਤੁਸੀਂ ਹੁਣੇ ਮੈਨੂੰ?
ਕਾਕਾ ਜੀ ਬਹੁਤ ਕੁਝ ਕਹਿ ਰਹੇ ਤੇ ਮੈਂ ਰਿਕੁਐਸਟ ਕਰ ਰਿਹਾ ਤੈਨੂੰ ਮੈਂਸ਼ਨ ਕਰਨ ਦੀ।
ਕੀ ਕਰਨੀ? ਆਈਡੀ ਮੈਂਸ਼ਨ ਕਰਨੀ? ਵਾਹ ਜੀ। ਮੈਂ ਭਰਾਵਾ ਤੂੰ ਬਾਹਰੋਂ ਆਇਆ ਵਾਂ ਤੇ ਹਲਕ ਤਾਂ ਨਾ ਵਿਖਾ ਹੁਣ। ਸਾਰਾ ਹੀ ਖੋਲ ਕੇ ਬਹਿ ਗਿਆ, ਇਕੱਠੇ ਹੀ ਪੈ ਗਿਆ।
ਤੇ ਸਾਰੇ ਹੀ ਖਾਣਾ ਵਾ ਹੁਣ ਜੇ ਖਾ।
ਭਰਾਵਾ ਬੱਸ ਕਰ, ਤੂੰ ਆ ਕਾਹਦਾ ਗਿਆ Dubai ਤੋਂ?
ਸਾਲਾ ਤੁਹਾਨੂੰ ਵੱਖ ਵੱਖ ਚੀਜ਼ਾਂ ਖਵਾਉਣਾ ਨਾਲੇ ਤੇ ਅੱਗੋਂ ਵੇ ਲੱਛਣ ਕਰਦੇ ਆ।
ਨਾਲੇ ਵੱਖ ਵੱਖ ਭਰਾਵਾ ਦੇ ਤੇਰੇ ਜਿਉਂ ਆਇਆ ਦੇੜਾ ਹੀ ਪਾਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੱਕ ਚੱਕ ਸਵੇਰੇ ਹੀ ਸਵੇਰੇ ਲੂਤੀਆਂ ਲਾਈ ਜਾਂਦੀ ਆਣ ਕੇ। ਤੇ ਪੱਬੋ ਆਪਣੀ ਆ ਚੁੱਕੀ ਹੈ ਦੀ ਬੈਣ ਬਾਹਰ ਪਾਂ ਪਾਂ ਕਰੀਏ। ਚੱਲ ਬਾਏ। ਤੰਗ ਕੀ ਬਾਏ ਬਾਏ ਕਰ।
ਤੂੰ ਸਮਝਦਾ? ਤੈਨੂੰ ਇੱਕ ਗੱਲ ਦੱਸਾਂ, ਤੈਨੂੰ ਪਤਾ ਕੁੜੀਆਂ ਕਾਹਤੋਂ ਪੜ੍ਹਨ ਲਿਖਣ 'ਚ ਹੁਸ਼ਿਆਰ ਹੁੰਦੀਆਂ?
ਹਾਂ,
ਜਿਹੜੀ ਦਿਮਾਗੀ ਮੈਮਰੀ ਬਹੁਤ ਯਾਦ ਹੁੰਦੀ, ਵੇਖ। ਮਿੱਠੇ ਸੋਡੇ ਦੀ ਡੱਬੀ ਵੇਲਾ ਕਿੱਥੇ ਪਈ ਸੀ, ਕਿਤੇ ਨੁੱਕਰ 'ਚ ਕਿਤੇ।
ਪੂਰੀ ਬਰੀਕੀ ਨਾਲ ਦੱਸੀ ਵੇਲਾ।
ਬਰੀਕੀ ਨਾਲ ਦੱਸ ਵੀ ਆਹ ਡੱਬੇ ਦੇ ਮਗਰ ਤੇ ਇਹਦੇ ਨਾਲ ਪਈ ਆ, ਚਿੱਟੀ ਜਿਹੀ ਡੱਬੀ ਆ ਐਡੀ ਕੁ।
ਹਾਂ ਹਾਂ, ਵੇਲਾ ਪੂਰਾ ਯਾਦ ਆ ਗਣੀ। ਆਪਾਂ ਨੂੰ ਤਾਂ ਉਹੀ ਚੀਜ਼ ਰੱਖ ਕੇ ਭੁੱਲ ਜਾਈਦਾ।
ਬ੍ਰੇਨ ਮੈਮਰੀ ਬਹੁਤ ਤੇਜ਼, ਸ਼ਾਰਪ।
ਹਾਂ, ਸ਼ਾਰਪ। ਤਾਂ ਹੀ ਤਾਂ ਗੱਲਾਂ ਸਾਰੀਆਂ ਦਿਮਾਗ 'ਚ ਰਹਿੰਦੀਆਂ ਨਾ।
ਤਾਂ ਤਾਂ ਪੜ੍ਹਨ ਲਿਖਣ 'ਚ ਹੁਸ਼ਿਆਰ ਵੀ ਕੁੜੀਆਂ।
ਹਾਂ ਹਾਂ। ਲਓ ਜੀ ਲਓ, ਆਪ ਦਹੀਂ ਭੱਲੇ।
ਆਪ ਤੁਸੀਂ ਬਰਗਰ ਖਾਈ ਜਾਂਦੇ ਆ, ਮੈਨੂੰ ਨਹੀਂ ਬਰਗਰ ਸਵਾਦ ਲੱਗਦਾ।
ਲੈ ਕਿਉਂ ਨਹੀਂ ਲੈ ਬਰਗਰ, ਅੱਗੇ ਤਾਂ ਪਹਿਲੀਆਂ ਜਿਹਾ ਬਰਗਰ ਖਾਂਦੇ ਨੇ।
ਮੈਂ ਬਰਗਰ ਘੱਟ ਹੀ ਖਾਂਦੀ ਹਾਂ।
ਆਹ ਕਿੱਥੇ ਪਵਾਇਆ?
ਪਤਾ ਨਹੀਂ ਕੀ ਪਾਇਆ ਉੱਤੇ।
ਕੁਝ ਅੱਥਰਾ ਜਿਹਾ ਹੀ ਪਾਇਆ ਲੱਗਦਾ।
ਹਾਂ,
ਇਹਦੇ ਨਾਲ ਤਾਂ ਦੂਜੇ ਦੰਦ ਲਾਲ ਹੋ ਜਾਂਦੇ। ਇਹ ਨਾ
ਤੇ ਦੰਦ ਮੇਰੇ ਹੈ ਹੀ ਨਹੀਂ ਤੇ ਲਾਲ ਕਿੱਥੋਂ ਹੋਣਗੇ?
ਇਹ ਵੀ ਪੁਆਇੰਟ ਵਾਲਾ। ਚਲੋ ਜੀ।
ਪਹੁੰਚ ਗਏ ਵੀਰ ਹੋਣੀ।
ਦੱਸ ਯਾਰ ਇਹ
ਉਹ ਟ੍ਰੈਫਿਕ ਬਹੁਤ ਹੀ ਅੱਜ। ਚੱਲ ਮੋਟੇ। ਕੀ ਕਹਿ ਰਹੇ ਕਾਕਾ ਜੀ?
ਹੈਂ ਕਾਕਾ ਜੀ ਬਹੁਤ ਕੁਝ ਕਹਿ ਰਹੇ ਤੇ ਮੈਂ ਰਿਕੁਐਸਟ ਕਰ ਰਿਹਾ ਤੈਨੂੰ ਮੈਂਸ਼ਨ ਕਰਨ ਦੀ।
ਕੀ ਕਹਿ ਰਹੇ ਤੁਸੀਂ? ਕੋਈ ਰਿਕਵੈਸਟ ਕਰ ਰਹੇ ਤੁਸੀਂ ਹੁਣੇ ਮੈਨੂੰ? ਕੀ ਕਰਨੀ? ਆਈਡੀ ਮੈਂਸ਼ਨ ਕਰਨੀ? ਵਾਹ ਜੀ।
ਮੂੰਹ ਵੇਖੋ ਇਹਦਾ, ਮੂੰਹ ਵੇਖੋ, ਆਈਡੀ ਮੈਂਸ਼ਨ ਕਰਾ ਲਈ ਇਹਨੇ ਹੈ। ਮੰਨਿਆ ਭਰਾਵਾ ਤੂੰ ਬਾਹਰੋਂ ਆਇਆ ਵਾਂ ਤੇ ਹਲਕ ਤਾਂ ਨਾ ਵਿਖਾ ਹੁਣ। ਸਾਰਾ ਹੀ ਖੋਲ ਕੇ ਬਹਿ ਗਿਆ, ਇਕੱਠੇ ਹੀ ਪੈ ਗਿਆ, ਟੁੱਟ ਕੇ ਹੀ ਪੈ ਗਿਆ ਹੈ।
ਇਹ ਸਾਰੇ ਹੀ ਖਾਣਾ ਵਾ ਹੁਣ ਜੇ ਖਾਣਾ ਕਰਾਇਆ ਤੇ
ਗੁਰਕਿਰਤ ਇਹਨੂੰ ਹਟਾ ਲੈ, ਤੇਰਾ ਭਲਾ ਜੇ ਕਦੇ ਉਧਰੋਂ ਠੂੰਗਾ ਮਾਰ ਕਦੇ ਉਧਰ। ਵੀਰ ਕੀ ਗੱਲ ਕਿ ਦੁਬਈਓਂ ਪੁੱਤ ਭੁੱਖਾ ਹੀ ਆਇਆ ਸੀ, ਖਾਧਾ ਹੀ ਨਹੀਂ ਕੋ?
ਜਾ ਕੇ ਗੰਦਾ ਫੂਡ ਮਿਲਦਾ ਨਹੀਂ ਖਾਦਾ
ਲੈ ਖਾ, ਉਹ ਹੋਵੇ ਸਾਰੇ ਨੂੰ ਹੀ ਪੈਂਦਾ ਹੀ, ਟੁੱਟ ਟੁੱਟ ਹੋਵੇ ਵੱਧ ਵੱਧ ਪੈਂਦਾ ਹੀ ਹੁਣ ਤਾਂ।
ਜਾ ਖਾਦਾ ਨਹੀਂ ਕੋਈ।
ਐਕਸਟਰਾ ਹੀ ਆਰਡਰ ਕਰ ਲਿਆ ਵੀਰ ਜੀ ਤੁਸੀਂ ਹੈ ਭਾਜੀ।
ਸਾਰਿਆਂ ਨੂੰ ਮੈਂ ਮੁੰਡੇ ਨਾਰਾਜ਼ ਨਾ ਹੋਣ।
ਉਹ ਨਾਰਾਜ਼ ਆਪ ਨਾ ਹੋਵੋ ਤੁਸੀਂ ਤੇ ਮੁੰਡੇ ਕਾਹਦਾ। ਭਰਾਵਾ ਬੱਸ ਕਰ, ਤੂੰ ਆ ਕਾਹਦਾ ਗਿਆ Dubai ਤੋਂ?
ਸਾਲਾ ਤੁਹਾਨੂੰ ਵੱਖ ਵੱਖ ਚੀਜ਼ਾਂ ਖਵਾਉਣਾ ਨਾਲੇ ਤੇ ਅੱਗੋਂ ਵੇ ਲੱਛਣ ਕਰਦੇ ਆ।
ਨਾਲੇ ਵੱਖ ਵੱਖ ਭਰਾਵਾ ਦੇ ਤੇਰੇ ਜਿਉਂ ਆਇਆ ਦੇੜਾ ਹੀ ਪਾਈ ਤੇਰੇ ਆਉਂਦਾ ਹੀ ਓਏ ਭਰਾਵਾ।
ਭੁੱਖਾ ਉੱਥੇ ਜੇ ਮਿਲਿਆ ਹੀ ਨਹੀਂ ਹੁੰਦਾ ਕੋਈ ਨੂੰ।
ਕੀ ਉੱਥੋਂ ਖਾ ਕੇ ਆਇਆ ਕਿ ਇੰਨੇ ਤੇ ਭੁੱਖਾ ਹੀ ਰਿਹਾ ਉੱਥੇ?
ਕਾਕੇ ਤੂੰ ਤਾਂ ਖਾਣੇ ਨਹੀਂ ਸੀ ਆਏ।
ਸਾਲਾ ਤੁਹਾਨੂੰ ਖਵਾਉਣਾ ਪਿਆ ਵਾ, ਇੰਨੇ ਆਖਰੇ ਮੈਂ ਖਾਈ ਜਾਂਦਾ।
ਉਹ ਦਬੜੇ ਦਾ ਕੁੜੀ ਆ, ਕਦੇ ਪਨੀਰ ਵਾਲੇ ਪਕੌੜੇ ਹੁਣ ਆ ਕਰਾ ਲੀਆਂ
ਨੰਦ ਆਨੰਦ ਲੈਣੇ ਮਹਾਰਾਜ ਜੀ ਇੱਕੋ ਹੀ ਆ, ਇੱਕ ਘਰੇ ਲੈ ਜਾਣੇ ਆ।
ਆਹ ਤਾਂ ਸਿਰਾ ਹੋ ਗਿਆ ਅੱਜ, ਉਧਰੋਂ ਮੀਂਹ ਦਾ ਮੌਸਮ ਠੰਡਾ ਠੰਡਾ। ਉਹ ਮਿੱਠਾ ਵਾਲੇ ਆ ਨਾ, ਆ ਤਾਂ ਲਾਲਾਂ ਡਿੱਗਦੀਆਂ ਮੂੰਹ ਚੋਂ।
ਕਰਾ ਲੀਆਂ ਭਰਾਵਾ ਦੇ ਤੇਰੇ ਜਿਉਂ ਆਇਆ ਦੇੜਾ ਹੀ ਪਾਈ ਤੇਰੇ ਆਉਂਦਾ ਹੀ ਓਏ ਭਰਾਵਾ।
ਭੁੱਖਾ ਉੱਥੇ ਜੇ ਮਿਲਿਆ ਹੀ ਨਹੀਂ ਹੁੰਦਾ ਕੋਈ ਨੂੰ।
ਕੀ ਉੱਥੋਂ ਖਾ ਕੇ ਆਇਆ ਕਿ ਇੰਨੇ ਤੇ ਭੁੱਖਾ ਹੀ ਰਿਹਾ ਉੱਥੇ?
ਕਾਕੇ ਤੂੰ ਤਾਂ ਖਾਣੇ ਨਹੀਂ ਸੀ ਆਏ।
ਸਾਲਾ ਤੁਹਾਨੂੰ ਖਵਾਉਣਾ ਪਿਆ ਵਾ,
ਕਾਕੇ ਵਾਲੇ ਕੀ।
ਉਹ ਕੁੜੀ ਆ, ਕਦੇ ਪਨੀਰ ਵਾਲੇ ਪਕੌੜੇ ਹੁਣ ਮੀਂਹ ਪਿਆ।
ਇੰਨੇ ਆਖਰੇ ਮੈਂ ਖਾਈ ਜਾਂਦਾ।
ਲਓ ਜੀ, ਇਸੇ ਦੇ ਨਾਲ Sanover ਪ੍ਰੀਤਪਾਲ ਜੀ ਘਰੇ ਪਹੁੰਚਦੇ ਹੋਏ ਤੇ ਮਾਂ ਪੁੱਤਰ ਦਾ ਮਿਲਾਪ ਹੁੰਦਾ ਹੋਇਆ, ਮਾਤਾ ਸ਼੍ਰੀ ਜੀ ਚੌਂਕਿਆਂ ਦੇ ਵਿੱਚ ਬੈਠਦੇ ਹੋਏ ਆਪਦੇ ਮੁੰਡੇ ਨੂੰ ਨਿਹਾਰਦੇ ਹੋਏ ਤੇ Sanoverpreet ਜੀ ਭੱਜ ਕੇ ਜਾਂਦੇ ਹੋਏ ਬੈਗ ਨੂੰ ਥੱਲੇ ਛੱਡਦੇ ਹੋਏ, ਓ ਨਹੀਂ ਓਏ ਹੋਏ, ਭੱਜ ਕੇ ਜਾ ਕੇ ਜੱਫੀ ਪਾਉਣੀ ਸਨੋਵਰ ਵੀ ਟੇਕ। ਗੱਲ ਗਲਤ ਆ, ਮਾੜੀ ਗੱਲ।
ਬੈਠੇ ਇੱਥੇ ਇਹਨਾਂ ਦੀ। ਵਾਹ, ਇੰਨੇ ਡਾਊਨ ਟੂ ਅਰਥ ਤੁਸੀਂ, ਇੰਨਾ ਏਸੀਆਂ 'ਚ ਰਹਿਣ ਵਾਲੇ, ਅੱਜ ਨਾ ਕੋਈ ਏਸੀ ਨਾ ਵਾਸਤਾ, ਪੱਖੇ ਨਾਲ ਹੀ ਬੈਠੇ ਜੇ। ਬਹੁਤ ਔਖਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।